ਕੰਮ ਬੰਦ ਕਰਾਉਂਗੇ ਜੀ।
ਹਾਂ, ਇਹ ਨਹੀਂ ਪਤਾ ਤੈਨੂੰ ਇਹਦਾ ਉਹ ਗੱਲ ਕਾ ਉਹ ਨਹੀਂ ਹੋਈ ਕਿ ਤਰਸੀਮ ਜੀ ਤੈਨੂੰ ਟਿੱਬੇ ਚੋਂ ਖਸਰ ਰੇਤਾ ਨਾ ਚੱਕਣ ਲਿਆ, ਤੂੰ ਮੈਨੂੰ ਜ਼ਮੀਨ ਨਾ ਕਹੀਂ। ਤੈਨੂੰ ਭੂਆ ਭਾ ਵਾਲੇ ਵੀ ਨਹੀਂ ਮਿਲਣ ਦਿੰਦੇ, ਤੈਨੂੰ ਐ ਵੀ ਮੈਂ ਇਸੀ ਥੱਲੇ ਪਿਆ ਰਹੂੰ, ਤੇਰਾ ਚਮੜਾ ਖਾ ਲੈਣਗੇ।
ਕੰਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਆ ਸਾਡੇ ਨਾਲ ਸਾਡੇ ਮਾਮੇ ਦਾ ਮੁੰਡਾ ਆਇਆ ਹੋਇਆ ਜਸ਼ਨ ਸਿੰਘ, ਹੈਲੋ ਕਰੋ। ਤੇ ਅੱਜ ਅਸੀਂ ਕੰਪਿਊਟਰ ਕਰਾਹ ਲਾਉਣ ਜਾਂਦੇ ਹਾਂ। ਅੱਜ ਅਸੀਂ ਕੰਮ ਸਟਾਰਟ ਕਰਿਆ ਆਪਣਾ ਕੰਪਿਊਟਰ ਕਰਾਹ ਦਾ। ਤੇ ਇੱਧਰ ਦੇਖੋ ਕਪੈਨਾਂ ਕਪੂਨਾਂ ਸਾਰੀਆਂ ਸਾਂਭਤੀਆਂ ਤੇ ਸਾਡੇ ਕੁਝ ਬੰਦੇ ਸਾਡੇ ਗੰਢੇ ਪੱਟ ਰਹੇ ਨੇ, ਤੁਹਾਨੂੰ ਉਹ ਵੀ ਉੱਥੇ ਦਿਖਾ ਦਿਆਂਗੇ। ਤੇ ਹੁਣ ਅਸੀਂ ਕਰਾਹ ਲਾਉਂਦੇ ਹਾਂ।
ਉਹ ਕਰਾਹ ਲਾ ਦਿਓ ਜਾ ਕੇ।
ਤੇ ਆਹ ਆਪਣਾ ਪਿੱਛੇ ਕੰਪਿਊਟਰ ਕਰਾਹ ਕੇ ਐਸੇ ਕੰਪਨੀ ਦਾ, ਉਹ ਬੈਠੇ ਬੁੜੀਆਂ। ਸਤਿ ਸ਼੍ਰੀ ਅਕਾਲ ਜੀ।
ਪਾਣੀ ਦੇਖੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਧੱਕਾ ਸਾਡਾ?
ਹੋਰ ਇੱਧਰ ਜਾਂਦਾ ਨਹੀਂ ਕੋਈ, ਜਾਂ ਤੁਰਦੇ ਨੇ ਮੇਰੇ ਨਾਲ ਤੁਸੀਂ।
ਕੀ ਧੱਕਾ? ਤੇ ਤੇਰੇ ਨਾਲ ਕੋਈ ਨਹੀਂ ਆਂਦਾ?
ਹੋਰ ਮੈਂ ਕੱਲੀ ਫਿਰ ਭੱਜਿਆ ਫਿਰਦਾ ਚੱਲ ਸਿਰੇ ਬਣਾ ਚ।
ਸਾਡੇ ਨਾਲ ਦੋ ਬੰਦੇ ਨੇ। ਤੇਰੇ ਨਾਲ
ਤਿੰਨ ਚਾਰ ਹੋ ਗਏ। ਉਹ ਉਹ ਰੋਈ ਜਾਂਦਾ ਬੈਠਾ।
ਉੱਥੇ ਸੀਰੀ ਤਾਂ ਨਹੀਂ ਹੈ ਸਾਡੇ ਨਾਲ ਕੋਈ? ਸੀਰੀ ਤਾਂ ਸਾਡੇ ਨਾਲ ਕੋਈ ਨਹੀਂ ਹੈਗਾ।
ਨਾ ਸਿਰੀ ਹੈਗਾ।
ਤੂੰ ਇਕੱਲਾ ਹੈ?
ਕੱਲਾ।
ਚੱਲ ਕੋਈ ਗੱਲ ਨਹੀਂ।
ਮਤਲਬ ਵੱਡੇ ਤੱਕ ਨਹੀਂ ਜਾ ਕੇ ਆਇਆ, ਫਿਰ ਸੂਏ ਵਾਲੇ ਜਾਊਂਗਾ।
ਅਸੀਂ ਹੁਣ ਖੇਤ ਪਹੁੰਚ ਚੁੱਕੇ ਹਾਂ ਜੀ ਤੇ ਹੁਣ ਅਸੀਂ ਮਸ਼ੀਨ ਫਿੱਟ ਕਰਨ ਜਾ ਰਹੇ ਹਾਂ। ਤੇ ਤੁਸੀਂ ਇੱਧਰ ਦੇਖ ਸਕਦੇ ਹੋ, ਇੱਧਰ ਦਿਖਾ ਦਿਓ ਆਪਣਾ ਖੇਤ। ਅੱਜ ਅਸੀਂ ਇੱਥੇ ਅੱਠ ਕਿੱਲਿਆਂ 'ਚ ਕੰਪਿਊਟਰ ਕਰਾਹ ਲਾਉਣਾ। ਇਹ ਸਾਡਾ ਟਰੈਕਟਰ। ਬਹੁਤ ਦੂਰੋਂ ਆਏ ਚੱਲ ਕੇ ਚਾਹ ਪੀਣ। ਸਾਡੇ ਬੰਦੇ ਇੱਥੇ ਨੇ, ਚਾਹ ਪੀ ਰਹੇ ਨੇ। ਅਸੀਂ ਇੱਥੇ ਕੰਪਿਊਟਰ ਕਰਾਹ ਵਾਲੇ ਬੰਦੇ ਇੱਧਰ ਹੱਥ ਪੈਰ ਧੋ ਰਹੇ ਨੇ। ਜਸ਼ਨ ਸਿੰਘ ਲਿਬੜ ਗਿਆ, ਜਸ਼ਨ ਲਿਬੜ ਗਿਆ। ਸਾਡੇ ਕੈਪਟਨ ਨੂੰ ਦੇਖੋ, ਬੰਦਾ ਝਾੜ ਰਹੇ ਨੇ। ਨਾਜ਼ਮ ਸਿੰਘ ਬੈਠਾ ਹੈ।
ਇਹ ਮੁੰਡਾ ਭੂਆ ਕੋਲੇ ਆਇਆ ਹੋਇਆ ਹੈ।
ਇਹ ਸਾਡੇ ਮਾਮੇ ਦਾ ਮੁੰਡਾ ਜੀ।
ਉਹ ਮੁੰਡਾ ਮੁੰਡਾ ਭੂਆ ਕੋਲੇ ਆਇਆ ਹੋਇਆ ਮਿਲਣ, ਉਹ ਕਰਨ।
ਇਹਦਾ ਫੁੱਫੜ ਚਾਹ ਧਰੀ ਬੈਠੇ।
ਹਾਂ, ਉਹਦਾ ਫੁੱਫੜ।
ਤੁਸੀਂ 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 ਕੀ ਹੋ ਮੁੰਡੇ ਦੇ? ਇਹ ਕੀ ਮੁੰਡੇ ਲੱਗਦੇ?
ਅਸੀਂ ਵੀ ਫੁੱਫੜ ਆ।
ਫੁੱਫੜ ਹੋ ਤੁਸੀਂ ਵੀ?
ਅਸੀਂ ਫੁੱਫੜ ਆ, ਜਦੋਂ ਭਾਈ ਸਾਡਾ ਫੁੱਫੜ ਹੈਗਾ, ਅਸੀਂ ਵੀ ਫੁੱਫੜ।
ਤੁਸੀਂ ਤਾਂ ਤੁਸੀਂ ਤਾਂ ਜਾਲੀ ਹੀ ਫੁੱਫੜੋਂ।
ਜਾਲੀ ਲੈ ਉਹ ਅਸਲੀ ਨਾ, ਅਸਲੀ ਫੁੱਫੜ ਤੋਂ ਚਾਹ ਬਣ ਗਈ।
ਸਕਾ ਭਾਈ ਆ ਸਾਡਾ। ਜਾਓ ਫੁੱਫੜ ਦੀ ਗੋਦੀ 'ਚ ਬਹਿ ਜਾ।
ਤੈਨੂੰ ਭੂਆ ਭਾ ਵਾਲੇ ਵੀ ਨਹੀਂ ਮਿਲਣ ਦਿੰਦੇ ਤੈਨੂੰ, ਐ ਵੀ ਮੈਂ ਇਸੀ ਥੱਲੇ ਪਿਆ ਰਹੂੰ, ਤੇਰਾ ਚਮੜਾ ਖਾ ਲੈਣਗੇ।
ਫੁੱਫੜ ਖਵਾ ਦਾ
ਕੰਮ ਕੰਮ ਬੰਦ ਕਰਾਵਾਂਗੇ ਜੀ।
ਹਾਂ, ਇਹ ਨਹੀਂ ਪਤਾ ਤੈਨੂੰ ਇਹਦਾ ਉਹ ਗੱਲ ਕਾ ਉਹ ਨਹੀਂ ਹੋਈ ਕਿ ਤਰਸੀਮ ਜੀ ਤੈਨੂੰ ਟਿੱਬੇ ਚੋਂ ਖਸਰ ਰੇਤਾ ਨਾ ਚੱਕਣ ਲਿਆ, ਤੂੰ ਮੈਨੂੰ ਜਮੇਰੀ ਨਾ ਕਹੀਂ।
ਆ ਦੇਖੋ ਜੀ, ਸਾਡਾ ਨਾਟਕਾਂ ਨਾਲ ਖੜਾ।
ਤੂੰ ਤਾਂ ਚੀਕਾਂ ਮਾਰ ਮਾਰ ਕੇ ਮੁੰਡਾ।
ਓਏ ਉਹ ਘੁੰਮਣ ਆਇਆ ਇੱਥੇ, ਕੰਮ ਨਹੀਂ ਕਰਨਾ ਆਇਆ।
ਹੋਰ ਘੁੰਮਣ ਹੈ ਘੁੰਮਣ ਤੈਨੂੰ ਮੈਂ ਤਾਂ।
ਮੁੰਡੂ ਭੈਣੀ ਸ਼ਿਮਲਾ ਇੱਥੇ ਸ਼ਿਮਲੇ ਆਇਆ ਭੂਆ ਕੋਲੇ।
ਹਾਂ,
ਤੈਨੂੰ ਐ ਉਹ ਗਲਤ ਨਾ ਬੋਲੋ, ਨਾਲੇ ਜਾ ਕੇ ਭੂਆ ਨੂੰ ਦੱਸ ਦੂ।
ਦੱਸ ਦਿੰਦੇ ਭੂਆ ਮਾਟਰੀ ਲੱਗੀ ਹੋਈ ਹੈ।
ਇਹ ਬੱਚਾ ਜੀ ਜੇ ਗੁੱਸੇ ਹੋ ਕੇ ਭੱਜ ਗਿਆ ਨਾ, ਫਿਰ ਦੇਖ ਲੈ।
ਇਹ ਭੈਣੀ ਦੇ ਟਿੱਬੇ ਸ਼ਿਮਲੇ ਹੀ ਹੈ,
ਗੁ- ਉਹ ਗੁੱਸੇ ਕਾਹਨੂੰ ਜਵਾਕ ਗੁੱਸੇ ਹੋ ਜਾਊਗਾ
ਇਹਦਾ ਭੈਣੀ ਦੇ ਟਿੱਬੇ ਨੇ ਸਾਰੇ।
ਨਾ। ਇਹ ਇੱਕ ਇੱਕ ਗੱਲ ਹੈਗੀ, ਫੁੱਫੜ ਨੇ ਜਮਾ ਕੰਮ ਨਹੀਂ ਲਾਇਆ ਇਹ।
ਹਾਂ, ਕੰਪਿਊਟਰ ਜਮਾ ਨਹੀਂ ਕੰਮ ਕਰੂੰਗਾ। ਹੋਰ ਮਾੜਾ ਜਿਹਾ ਬੱਟਾਂ ਕੱਢਣ ਵਾਲਾ ਹੋਣ ਨੂੰ ਫੁੱਫੜ ਲਾਉਂਦਾ ਕੰਮ ਤੇ ਕਿ ਨਾ।
ਹਜੇ ਤਾਂ ਇਹ ਵੱਡੇ ਫੁੱਫੜ ਕੋਲੇ ਨਹੀਂ ਗਿਆ ਉਹ।
ਗੱਟਾ ਲੈ ਕੇ ਕੁਝ ਪੈਸੇ ਲੈ ਕੇ ਨਹੀਂ ਗਏ ਹੈ, ਪੈਸੇ ਲੈ ਕੇ ਨਹੀਂ ਗਏ, ਗੱਟਾ ਲੈ ਕੇ ਇਕੱਲਾ।
ਬੂਟਾ ਬੂਟਾ ਕੱਢਦਾ ਜਾਮੂ ਕਾ
ਉਹ ਤਾਂ ਨਹੀਂ ਯਾਰ ਹੋਣਾ ਯਾਰ।
ਹਾਂ, ਉਹ ਆਪਣਾ ਆਡੀਓ ਹੈ ਕਰਾ।
ਉਹਦੇ ਆਸ਼ੇ ਜਿਹੇ ਲਈ ਫਿਰਦਾ।
ਕੰਪਿਊਟਰ ਕਾ ਲੱਗ ਰਿਹਾ ਹੈ ਜੀ। ਉਹ ਪਾਣੀ ਲਿਆ, ਉਹ ਪਾਣੀ ਲਿਆ ਵੀਰੇ। ਉਹ ਬਿਕਟਾਂ ਤੇਰੀ ਬੈਠੇ ਨੇ ਜਵਾਕ ਇੱਥੇ। ਆ ਇੱਧਰ ਅਸੀਂ ਕਰਤਾ ਮਾਰਤਾ ਕਰਾ, ਇੱਧਰ ਰਹਿ ਗਿਆ ਇਕੱਲਾ। ਫਾਈਨਲੀ ਸਾਡਾ ਕੰਮ ਖਤਮ ਹੋ ਚੁੱਕਿਆ ਜੀ ਕੰਪਿਊਟਰ ਕਰਾਹ ਦਾ। ਅੱਜ ਦੇ ਦਿਨ ਦਾ ਅਸੀਂ ਬਸ ਲਾਤਾ, ਦਸ ਕਿੱਲੇ ਲਾਏ ਨੇ ਅੱਜ। ਤੇ ਸਾਡੇ ਬੰਦੇ ਨੇ ਥੋੜ੍ਹੇ ਜਿਹੇ ਗੰਢੇ ਪੱਟੇ ਨੇ, ਸਾਡੇ ਗੰਢੇ ਦੇਖੋ ਇੰਨੇ ਹੋ ਗਏ। ਤੇ ਹੁਣ ਅਸੀਂ ਘਰੇ ਜਾ ਰਹੇ ਹਾਂ। ਸਾਡੇ ਬੰਦੇ ਕੰਪਿਊਟਰ ਕਰਾਹ ਲੈ ਕੇ ਪਿੱਛੇ ਆ ਰਹੇ ਨੇ ਤੇ ਮੈਂ ਇਹਨਾਂ ਨਾਲ ਚੜ੍ਹ ਕੇ ਆ ਗਿਆ। ਹੁਣ ਸਾਡਾ ਸਫ਼ਰ ਅੱਜ ਦਾ ਇੰਨੀ ਸੀ ਤੇ ਇੱਥੇ ਅਸੀਂ ਬਲੌਗ ਦੀ ਸਮਾਪਤੀ ਕਰਦੇ ਹਾਂ। ਤੇ ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰੋ ਤੇ ਕਮੈਂਟ ਕਰਕੇ ਦੱਸੋ ਕੀ ਕੀ ਤੁਹਾਨੂੰ ਨਵੀਂ ਚੀਜ਼ ਦੇਖਣ ਨੂੰ ਮਿਲੀ ਤੇ ਕੀ ਸਿੱਖਣ ਸਿੱਖਣ ਨੂੰ ਤਾਂ ਨਹੀਂ ਕਹਿ ਸਕਦੇ, ਕੁਛ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜਾਂ ਦੱਸ ਸਕਦੇ ਹੋ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਹੋਰ ਵੀਡੀਓ ਦੇਖਣ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਥ ਦੇਣ ਲਈ। ਆਹ ਰਾਤ ਦਾ ਸੀਨ ਹੈ ਜੀ। ਇਹ ਸਾਡੇ ਗੰਢੇ ਇੰਨੇ ਹੋਏ ਨੇ, ਤੁਸੀਂ ਦੇਖ ਸਕਦੇ ਹੋ।
ਇਹ ਬਿਲਕੁਲ ਔਰਗੈਨਿਕ ਗੰਢੇ ਨੇ ਜੀ, ਕੋਈ ਅਸੀਂ ਰੇਹ ਸਪਰੇਅ ਨਹੀਂ ਪਾਇਆ ਇਹਨਾਂ 'ਚ। ਇਹ ਸਾਡੀ ਪਨੀਰੀ ਵੀ ਘਰ ਦੀ ਸੀਗੀ। ਇਹ ਗੰਢਾ ਕਦੇ ਸਾਡੇ ਵਾਲਾ ਨਿਸਰੂਗਾ ਨਹੀਂ ਜੀ। ਗੰਢੇ ਦਾ ਐਵਰੇਜ ਸਾਈਜ਼ ਤੁਸੀਂ ਦੇਖ ਸਕਦੇ ਹੋ, ਐਡਾ ਹੈਗਾ ਜੀ। ਐਤਕੀ ਝਾੜ ਬਹੁਤ ਵਧੀਆ ਹੋਇਆ ਗਾ। ਅਤੇ ਜੇ ਕਿਸੇ ਨੇ ਹਾਂ ਗੰਢੇ ਲੈਣੇ ਹੋਣ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਅਤੇ ਅਸੀਂ ਪੱਟ ਕੇ ਹੁਣ ਸਾਰੇ ਇੱਥੇ ਘਰੇ ਲਿਆਂਦੇ।